NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲਾ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, Lok Awaz ਦੇ ਵਿੱਚ ਅਸੀਂ ਲੋਕਾਂ ਦੇ ਜ਼ਿੰਦਗੀ ਨਾਲ ਜੁੜੇ ਹੋਏ ਮੁੱਦਿਆਂ ਦੀ ਗੱਲ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਇਸ ਸਮੇਂ ਦੀ ਤੇ ਮਾਲਵਾ ਨਹਿਰ ਇਸ ਵੇਲੇ ਚਰਚਾ ਦੇ ਵਿੱਚ ਆ। ਪਿੱਛੇ ਬਜਟ ਦੇ ਸਮੇਂ ਵੀ ਤੇ Bhagwant Mann ਵੀ ਮਾਲਵਾ ਨਹਿਰ ਦੀ ਗੱਲ ਕਰ ਚੁੱਕੇ ਨੇ, ਮਾਲਵਾ ਨਹਿਰ ਬਣਾਉਣ ਦੀ ਗੱਲ ਕਰ ਚੁੱਕੇ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਚੁੱਪ ਸਿਆਸਤਦਾਨ ਜਗਮੀਤ ਸਿੰਘ ਬਰਾੜ ਇਸ ਮਸਲੇ ਤੇ ਖੁੱਲ੍ਹ ਕੇ ਬੋਲੇ ਨੇ। ਉਹਨਾਂ ਨੇ 15 ਜੁਲਾਈ ਤੋਂ ਅੰਦੋਲਨ ਚਲਾਉਣ ਦੀ ਗੱਲ ਕੀਤੀ ਆ ਕਿ ਮੀਟਿੰਗਾਂ ਕੀਤੀਆਂ ਜਾਣਗੀਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੇ ਉਹਨਾਂ ਨੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਨਹਿਰ ਵਾਸਤੇ ਅੰਦੋਲਨ ਚਲਾਉਣ ਦੀ ਗੱਲ ਕੀਤੀ ਆ। ਚੰਗੀ ਗੱਲ ਆ ਜੇ ਅਜਿਹੀ ਨਹਿਰ ਬਣਦੀ ਆ ਤੇ ਜਿਹਦੇ ਨਾਲ ਮਾਲਵੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਵਾ। ਉਹਨਾਂ ਦੇ ਮੁਤਾਬਕ 6 ਜ਼ਿਲ੍ਹੇ ਨੇ ਮਾਲਵੇ ਦੇ ਜਿਨ੍ਹਾਂ ਨੂੰ ਫਾਇਦਾ ਹੋਣਾ ਵਾ, ਜਿਹਦੇ ਵਿੱਚ ਮੋਗਾ, ਫਿਰੋਜ਼ਪੁਰ, ਮੁਕਤਸਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ ਜ਼ਿਲ੍ਹੇ ਆਉਂਦੇ ਨੇ। ਤੇ ਕਿਉਂਕਿ ਧਰਤੀ ਦਾ ਜਿਹੜਾ ਪਾਣੀ ਆ ਦਿਨੋਂ ਦਿਨ ਥੱਲੇ ਜਾ ਰਿਹਾ ਤੇ ਜੇ ਨਹਿਰ ਬਣ ਜਾਵੇ ਤੇ ਫਿਰ ਧਰਤੀ ਦਾ ਪਾਣੀ ਨਿਕਲਣਾ ਉਸ ਏਰੀਏ 'ਚ ਘੱਟ ਜਾਂਦਾ ਵਾ। ਬੰਦ ਤਾਂ ਨਹੀਂ ਆਪਾਂ ਕਹਿੰਦੇ ਵੀ ਪੂਰੇ ਤੌਰ ਤੇ ਬੰਦ ਹੋ ਜਾਂਦਾ, ਪਰ ਘੱਟ ਜ਼ਰੂਰ ਜਾਂਦਾ ਵਾ। ਇਸ ਕਰਕੇ ਜਿਹੜੀ ਇਹ ਗੱਲ ਆ ਜਗਮੀਤ ਬਰਾੜ ਦੀ, ਉਹਦੇ ਵਿੱਚ ਕਾਫੀ ਵਜ਼ਨ ਆ। ਜੇ ਆਪਾਂ ਸਿਆਸਤੀ ਗੱਲ ਕਰੀਏ ਤਾਂ ਉੱਧਰੋਂ Bhagwant Mann ਦਾ ਕਹਿਣਾ ਤੇ ਜਗਮੀਤ ਬਰਾੜ ਦਾ ਉਸ ਵਾਸਤੇ ਅੰਦੋਲਨ ਛੇੜਨ ਦਾ ਐਲਾਨ, ਆਪਣੀ ਚੁੱਪ ਤੋੜਨੀ, ਸਿਆਸੀ ਚੁੱਪ ਇੱਕ ਬੜੇ ਵੱਡੇ ਅਰਥ ਰੱਖਦੀ ਆ। ਕਿਉਂਕਿ ਜਗਮੀਤ ਬਰਾੜ ਲੰਮਾ ਸਮਾਂ congress 'ਚ ਰਹੇ, ਫਿਰ congress ਦੇ ਵਿੱਚ ਫੁੱਟ ਪਈ, ਤਿਵਾੜੀ congress 'ਚ ਗਏ, ਕਈ ਕੁਛ ਕੀਤਾ ਸੰਸਦ ਮੈਂਬਰ ਰਹਿੰਦਿਆਂ ਹੋਇਆਂ, ਪੰਜਾਬ ਦੀ ਆਵਾਜ਼ ਬਣੇ, ਬੜੇ ਮਸਲੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਉਠਾਏ ਤੇ ਸਖਤ ਚੁਣੌਤੀ ਵੀ ਦਿੰਦੇ ਰਹੇ ਨੇ ਆਪਣੇ ਵਿਰੋਧੀਆਂ ਨੂੰ। ਤੇ ਪਿੱਛੇ ਜੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸੀ ਤੇ ਉੱਥੇ ਵੀ ਉਹਨਾਂ ਦੀ ਦਾਲ ਨਹੀਂ ਗਲੀ ਤੇ ਹੁਣ ਇਸ ਵੇਲੇ ਅਕਾਲੀ ਦਲ ਤੋਂ ਬਾਹਰ ਨੇ, ਅਕਾਲੀ ਦਲ ਤੋਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਸੀ। ਤੇ ਹੁਣ ਉਹਨਾਂ ਨੇ ਇਸ ਮਸਲੇ ਤੇ ਜਿਹੜੀ ਆਪਣੀ ਚੁੱਪ ਤੋੜੀ ਆ। ਕਿਸ ਤਰ੍ਹਾਂ ਦਾ ਅੰਦੋਲਨ ਚਲਾਉਂਦੇ ਨੇ, ਮੀਟਿੰਗਾਂ ਤੱਕ ਹੀ ਸੀਮਤ ਰਹਿੰਦੇ ਜਾਂ ਇਸ ਤੋਂ ਅੱਗੇ ਵਧਦੇ ਨੇ ਤੇ ਸਰਕਾਰ ਇਸ ਵਾਸਤੇ ਕਿੰਨੀ ਕੁ ਸੀਰੀਅਸ ਹੁੰਦੀ ਆ ਮਾਲਵਾ ਨਹਿਰ ਬਣਾਉਣ ਦੇ ਵਾਸਤੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰ ਗੱਲ ਚੰਗੀ ਆ, ਚੰਗਾ ਮਸਲਾ ਵਾ। ਇਹਦੇ ਵਾਸਤੇ ਜੇ ਸਾਰੀਆਂ ਧਿਰਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਮਸਲੇ ਨੂੰ ਵਿਚਾਰਦੀਆਂ ਨੇ, ਇਹ ਤੇ ਸਟੈਂਡ ਲੈਂਦੀਆਂ ਨੇ ਤੇ ਆਉਣ ਵਾਲੇ ਸਮੇਂ ਪੰਜਾਬ ਦੇ ਵਾਸਤੇ, ਖਾਸ ਕਰਕੇ ਮਾਲਵੇ ਇਲਾਕੇ ਵਾਸਤੇ ਇਹ ਬਹੁਤ ਵਧੀਆ ਫੈਸਲਾ ਹੋਏਗਾ। ਉਧਰੋਂ Bhagwant Mann ਦਾ ਗੱਲ ਕਰਨਾ ਤੇ ਜਗਮੀਤ ਬਰਾੜ ਦਾ ਗੱਲ ਕਰਨਾ, ਇਹਦੇ ਵਿੱਚ ਕੋਈ ਇੰਟਰਕਨੈਕਸ਼ਨ ਵੀ ਕਿਤੇ ਨਾ ਕਿਤੇ ਹੋ ਸਕਦਾ ਵਾ। ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਗੱਲਾਂ ਜਿਹੜੀਆਂ ਅੰਦਰ ਦੀਆਂ ਨੇ ਉਹ ਵੀ ਬਾਹਰ ਆ ਜਾਣ ਕਿ ਕੀ ਕਨੈਕਸ਼ਨ ਹੈ। ਚਲੋ, ਚੰਗੇ ਮਸਲਿਆਂ ਤੇ ਜੇ ਸਿਆਸਤਦਾਨ ਸਾਡੇ ਚੁੱਪੀ ਤੋੜਦੇ ਨੇ, ਸਟੈਂਡ ਲੈਂਦੇ ਨੇ, ਤੇ ਇਹ ਪੰਜਾਬ ਦੇ ਵਾਸਤੇ ਮੈਂ ਕਹਿੰਦਾ ਚੰਗੀ ਗੱਲ ਆ ਤੇ ਸਾਰੀਆਂ ਪਾਰਟੀਆਂ ਨੂੰ ਸਿਆਸਤ ਤੋਂ ਉੱਪਰ ਉੱਠ ਕੇ ਇਹ 'ਤੇ ਸਹਿਮਤੀ ਦੇਣੀ ਚਾਹੀਦੀ ਆ ਤੇ ਇਹਨੂੰ ਬਣਾਉਣ ਦੇ ਵਾਸਤੇ ਪੱਬਾਂ ਭਾਰ ਹੋ ਜਾਣਾ ਚਾਹੀਦਾ ਵਾ। ਇਹ ਸਭ ਤੋਂ ਪੰਜਾਬ ਦੇ ਭਲੇ ਦੀ ਗੱਲ ਆ। ਦੂਸਰੇ ਪਾਸੇ ਜੇ Bhagwant Mann ਦੀ ਗੱਲ ਕਰੀਏ ਤੇ Bhagwant Mann ਨੇ ਸ਼ੁਭਕਰਨ ਦੇ ਪਰਿਵਾਰ ਨੂੰ ਨੌਕਰੀ ਤੇ 1 ਕਰੋੜ ਰੁਪਏ ਦਾ ਚੈੱਕ ਜਿਹੜਾ ਦੇ ਦਿੱਤਾ ਵਾ। ਚੰਗੀ ਗੱਲ ਆ। ਸਰਕਾਰ ਨੇ ਕਿਹਾ ਸੀਗਾ, ਖਨੌਰੀ ਬਾਰਡਰ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ ਕਿਸਾਨ ਅੰਦੋਲਨ ਦੇ ਵਿੱਚ, ਤੇ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ ਕਿ ਕਿਸਾਨਾਂ ਦੇ ਨਾਲ, ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ ਕਿ ਕਿਸਾਨਾਂ ਦੇ ਨਾਲ ਖੜਿਆ ਜਾਵੇ। ਇਹ ਇੱਕ ਚੰਗੀ ਗੱਲ ਆ Bhagwant Mann ਦੀ। ਪਰ ਉਹਨਾਂ ਨੇ ਇੱਕ ਗੱਲ ਹੋਰ ਬੜੀ ਪਤੇ ਦੀ ਕਹੀ ਆ ਕਿ MSP ਤੋਂ ਵੀ ਵੱਡਾ ਵੱਡਾ ਮੁੱਦਾ ਧਰਤੀ ਹੇਠਲੇ ਪਾਣੀ ਦਾ ਵਾ। ਜੇ ਸਾਡਾ ਪਾਣੀ ਮੁੱਕ ਗਿਆ ਧਰਤੀ ਥੱਲਿਓਂ ਤੇ ਕਾਹਦੇ ਨਾਲ ਫਸਲ ਉਗਾਓਗੇ, ਕੀ ਕਰੋਗੇ? ਫਸਲਾਂ ਤੇ ਬੀਜੀਆਂ ਨਹੀਂ ਜਾਣੀਆਂ, MSP ਤਾਂ ਬਾਅਦ ਦੀ ਗੱਲ ਆ। ਇਹ ਮੁੱਦਾ ਉਠਾਉਣਾ Bhagwant Mann ਦਾ ਵੀ ਚੰਗੀ ਗੱਲ ਆ, ਕਿਉਂਕਿ ਜਿੱਦਾਂ ਝੋਨਾ ਆਪਾਂ ਪੈਦਾ ਕਰਦੇ, ਆਪਾਂ ਤਾਂ ਚੌਲ ਖਾਂਦੇ ਹੀ ਬਹੁਤ ਘੱਟ ਆ, ਤੇ ਜੇ ਬਦਲਵੀਆਂ ਫਸਲਾਂ ਤੇ MSP ਮਿਲ ਜੇ ਤੇ ਫਸਲੀ ਵਿਭਿੰਨਤਾ ਪੰਜਾਬ ਦੇ ਵਿੱਚ ਆ ਜੇ, ਪੰਜਾਬ ਬਚ ਸਕਦਾ ਵਾ। ਪੰਜਾਬ ਬਰਬਾਦੀ ਵੱਲ ਵਧ ਰਿਹਾ ਵਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਦੋਂ ਵਿਰੋਧ ਦੇ ਵਿੱਚ ਹੁੰਦੀਆਂ ਨੇ ਪਾਰਟੀਆਂ ਉਦੋਂ ਤਾਂ ਰੌਲਾ ਪਾਉਂਦੀਆਂ, ਤੇ ਜਦੋਂ ਸੱਤਾ ਦੇ ਵਿੱਚ ਆ ਜਾਂਦੀਆਂ ਤੇ ਉਹ ਕਈ ਵਾਰ ਠੰਡੇ ਬਸਤੇ 'ਚ ਪਾ ਦਿੰਦੇ ਨੇ ਮਸਲੇ। ਪੰਜਾਬੀਓ, ਵਾਕਈ ਧਰਤੀ ਹੇਠਲਾ ਪਾਣੀ ਖਤਮ ਹੁੰਦਾ ਜਾ ਰਿਹਾ ਤੇ ਉਸ ਨੂੰ ਰੀਟੇਕ, ਉਸ ਨੂੰ ਬਚਾਉਣਾ ਸਮੇਂ ਦੀ ਲੋੜ ਆ। ਉਹਦੇ ਵਾਸਤੇ ਵੀ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ ਤਾਂ ਕਿ ਜਿਹੜੀ ਅਜਿਹੇ ਮਸਲੇ ਨੇ ਉਹਨਾਂ ਤੇ ਇੱਕ ਸਾਂਝੀ ਰਾਏ ਬਣ ਸਕੇ ਤੇ ਅੱਗੇ ਵਧਿਆ ਜਾ ਸਕੇ, ਮਸਲੇ ਕੁਝ ਪੰਜਾਬ ਦੇ ਜਿਹੜੇ ਆ ਹੱਲ ਹੋ ਜਾਣ। ਵਾਕਈ MSP ਤੋਂ ਵੱਡਾ ਮੁੱਦਾ ਜਿਹੜਾ ਵਾ ਉਹ ਪਾਣੀਆਂ ਦਾ ਮੁੱਦਾ ਵਾ, ਭਾਵੇਂ ਉਹ ਨਹਿਰੀ ਪਾਣੀਆਂ ਦਾ ਹੋਵੇ, ਭਾਵੇਂ ਲੁੱਟੇ ਜਾਂਦੇ ਪੰਜਾਬ ਦੇ ਪਾਣੀਆਂ ਦਾ ਹੋਵੇ, ਭਾਵੇਂ ਜਿਹੜੇ ਰਾਜਸਥਾਨ ਨੂੰ ਪਾਣੀ ਜਾ ਰਹੇ ਨੇ ਉਹਨਾਂ ਦੀ ਗੱਲ ਹੋਵੇ, ਤੇ ਭਾਵੇਂ ਬੇਫਾਇਦਾ ਜਿਹੜਾ ਪਾਕਿਸਤਾਨ ਨੂੰ ਪਾਣੀ ਜਾ ਰਿਹਾ ਉਸ ਦੀ ਗੱਲ ਹੋਵੇ। ਵਾਕਈ ਹੀ ਪਾਣੀ ਪੰਜਾਬ ਬਚਾਉਣ ਦੀ ਇਸ ਵੇਲੇ ਬਹੁਤ ਵੱਡੀ ਲੋੜ ਆ, ਸਾਰੇ ਦੇਸ਼ 'ਚ ਇਸ ਵੇਲੇ ਲੋੜ ਆ ਤੇ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਜ਼ਿਆਦਾ ਲੋੜ ਆ ਕਿ ਪਾਣੀ ਜਿਹੜਾ ਵਾ ਉਹ ਬਚਾਇਆ ਜਾਵੇ। ਸਾਡੀਆਂ ਕਿਸਾਨ ਜਥੇਬੰਦੀਆਂ ਇਸ ਵਾਸਤੇ ਲੜਾਈ ਲੜਦੀਆਂ ਨੇ। ਜੇ ਆਪਾਂ ਗੱਲ ਕਰ ਲਈਏ, ਕਪੂਰੀ ਮੋਰਚਾ ਵੀ ਇਸ ਵਾਸਤੇ ਲੱਗਿਆ ਸੀਗਾ, ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੀ ਬਹੁਤ ਸਾਰੀਆਂ ਮੰਗਾਂ ਹੈਗੀਆਂ ਸੀਗੀਆਂ, ਜਿਸ ਨੂੰ ਕਿ ਇੱਕ ਫਿਰਕੂ ਰੰਗ ਦੇ ਦਿੱਤਾ ਗਿਆ। ਅਸਲ ਦੇ ਵਿੱਚ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ। ਕਪੂਰੀ ਦਾ ਮੋਰਚਾ ਜਿਹੜੀ SYL ਨਹਿਰ ਨੂੰ ਬੰਦ ਕਰਨ ਵਾਸਤੇ ਲੱਗਿਆ ਸੀ ਤੇ ਉਸ ਤੋਂ ਬਾਅਦ ਪੰਜਾਬ ਜਿਹੜਾ ਵਾ ਉਹ ਬਲਦੀ ਦੀ ਭੱਠੀ ਦੇ ਵਿੱਚ ਚਲਾ ਗਿਆ। ਬੜਾ ਨੁਕਸਾਨ ਪੰਜਾਬ ਨੇ ਉਠਾਇਆ ਵਾ।
ਬਹੁਤ ਨੁਕਸਾਨ ਪੰਜਾਬ ਦਾ ਹੋਇਆ ਵਾ, ਆਰਥਿਕ ਤੌਰ ਤੇ ਵੀ, ਜਾਨੀ ਮਾਲੀ, ਜਿਹੜਾ ਪੂਰਾ ਹੀ ਨਹੀਂ ਹੋ ਸਕਦਾ, ਇੰਨਾ ਘਾਟਾ ਹੋਇਆ। ਸਾਡੇ ਨੌਜਵਾਨ, ਸਾਡੇ ਵੀਰ ਸਾਡੇ ਨਾਲ ਵਿਛੜ ਗਏ, ਇਸ ਦੁਨੀਆ ਤੋਂ ਜਾਂਦੇ ਰਹੇ। ਇਸ ਤੋਂ ਵੱਡਾ ਘਾਟਾ ਹੋਰ ਪੰਜਾਬ ਨੂੰ ਕੀ ਹੋ ਸਕਦਾ ਵਾ? ਸੋ ਬੜੇ ਅਹਿਮ ਮਸਲੇ ਨੇ ਪੰਜਾਬ ਦੇ ਤੇ ਉਹਨਾਂ ਤੇ ਸਾਂਝੇ ਹੋ ਕੇ ਜਿਹੜਾ ਵਾ ਸੰਘਰਸ਼ ਕਰਨ ਦੀ ਲੋੜ ਆ। ਕਿਸਾਨ ਜਥੇਬੰਦੀਆਂ ਨੂੰ ਵੀ ਚਾਹੀਦਾ ਵੀ ਵੱਖੋ ਵੱਖਰਾ ਸੰਘਰਸ਼ ਕਰ ਰਹੇ ਨੇ, ਸਾਂਝੇ ਤੌਰ ਤੇ ਸੰਘਰਸ਼ ਕਰਨ। ਜੇ ਪਹਿਲਾਂ ਐਡਾ ਵੱਡਾ ਅੰਦੋਲਨ ਲੜ ਕੇ ਆਪਾਂ ਦੇਸ਼ ਦੀ ਜਿਹੜੀ ਹਾਕਮ ਸਰਕਾਰ ਸੀ, ਹਾਕਮ ਪਾਰਟੀ ਸੀ, ਉਸ ਨੂੰ ਆਪਾਂ ਚੁਕਾ ਦਿੱਤਾ, ਤੇ ਜਿਹੜੇ ਇਹ ਮਸਲੇ ਨੇ ਇਹ ਵੀ ਮਨਾਏ ਜਾ ਸਕਦੇ ਨੇ, ਪਰ ਏਕਤਾ ਸਮੇਂ ਦੀ ਲੋੜ ਆ। ਕਿਸਾਨ ਜਥੇਬੰਦੀਆਂ ਨੂੰ ਆਪਣੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ। ਸਾਂਝੀਆਂ ਮੰਗਾਂ ਦੇ ਵਾਸਤੇ ਜਿਹੜਾ ਸਾਂਝਾ ਸੰਘਰਸ਼ ਆ ਉਹ ਕਰਨ ਦੀ ਲੋੜ ਆ, ਤਾਂ ਕਿ ਅਜਿਹੇ ਜਿਹੜੇ ਹਾਲਾਤ ਪੈਦਾ ਨਾ ਹੋਣ। ਜਿਸ ਤਰ੍ਹਾਂ ਜਗਮੀਤ ਬਰਾੜ ਨੇ ਪਾਰਟੀ ਬਾਈ ਤੋਂ ਉੱਪਰ ਉੱਠਣ ਦੀ ਗੱਲ ਕੀਤੀ ਆ, ਜਿਹੜੇ ਪੰਜਾਬ ਦੇ ਸਾਂਝੇ ਮਸਲੇ ਨੇ ਉਹਨਾਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਹਨਾਂ ਤੇ ਸਾਰੀਆਂ ਪਾਰਟੀਆਂ ਨੂੰ ਇਕੱਠਿਆਂ ਹੋ ਕੇ ਜੇ ਕੇਂਦਰ ਦੇ ਨਾਲ ਜਾਂ ਸਮੇਂ ਦੀ ਜਿਹੜੀ ਸਰਕਾਰ ਪੰਜਾਬ ਦੀ ਹੁੰਦੀ ਆ ਉਸ ਦੇ ਨਾਲ ਜੇ ਦੋ ਹੱਥ ਕਰਨ ਦੀ ਲੋੜ ਆ ਤੇ ਉਹ ਇਕੱਠਿਆਂ ਹੋ ਕੇ ਕਰਨੇ ਚਾਹੀਦੇ ਆ, ਤਾਂ ਕਿ ਪਤਾ ਲੱਗੇ ਕਿ ਪੰਜਾਬੀ ਜਿਹੜੇ ਪੰਜਾਬ ਦੇ ਸਾਂਝੇ ਮਸਲੇ ਆ ਉਹਨਾਂ ਤੇ ਇੱਕ ਆ ਤੇ ਇੱਕ ਆਵਾਜ਼ ਹੋ ਕੇ ਬੋਲਦੇ ਨੇ, ਤਾਂ ਹੀ ਮਸਲੇ ਹੱਲ ਹੋ ਸਕਦੇ ਨੇ। ਜੇ ਆਪਾਂ ਅੱਡੋ ਪਾਟੀ ਰਹਿਣੀ ਆ, ਕਿਸਾਨ ਜਥੇਬੰਦੀਆਂ ਵੀ ਹੋਰਾਂ ਵੀ ਮਸਲਿਆਂ ਤੇ ਅੱਡੋ ਪਾਟੀ ਰਵਾਂਗੇ, ਤੇ ਸ਼ਾਇਦ ਹੋ ਸਕਦਾ ਵਾ ਉਹ ਮਸਲੇ ਜਿਹੜੇ ਆ ਉਹ ਹੱਲ ਨਾ ਹੋਣ। ਤੇ ਮਸਲੇ ਹੱਲ ਕਰਾਉਣ ਏਕਤਾ ਸਭ ਤੋਂ ਵੱਡਾ ਹਥਿਆਰ ਆ। ਤੇ ਜਿਹੜੇ ਬਾਕੀ ਕਿਸਾਨਾਂ ਦੇ ਮਸਲੇ ਨੇ, ਕਿਸਾਨਾਂ ਦੀਆਂ ਖੁਦਕਸ਼ੀਆਂ ਨੇ, ਨਸ਼ਿਆਂ ਦੇ ਮਸਲੇ ਨੇ, ਬੜੇ ਅਹਿਮ ਮਸਲੇ ਨੇ, ਉਹਨਾਂ ਤੇ ਵੀ ਇੱਕ ਆਵਾਜ਼ ਹੋ ਕੇ ਜੇ ਪੰਜਾਬੀ ਸਾਰੇ ਆਵਾਜ਼ ਦੇਣ, ਮੈਂ ਨਹੀਂ ਸਮਝਦਾ ਕਿ ਸਰਕਾਰਾਂ ਦੇ ਵਿੱਚ ਇੰਨੀ ਜ਼ਰੂਰਤ ਹੈ ਕਿ ਉਹ ਨਸ਼ੇ ਨਾ ਬੰਦ ਕਰਨ ਜਾਂ ਜਿਹੜੇ ਹੋਰ ਮਸਲੇ ਆ ਉਹ ਹੱਲ ਨਾ ਕਰਨ। ਉਹਨਾਂ ਨੂੰ ਉਦੋਂ ਹੀ ਫਾਇਦਾ ਮਿਲਦਾ ਵਾ ਜਦੋਂ ਲੋਕ ਧੜਿਆਂ 'ਚ ਵੰਡੇ ਹੁੰਦੇ ਆ, ਜਥੇਬੰਦੀਆਂ ਆਪੋ ਆਪਣੀ ਡਫਲੀ ਵਜਾ ਰਹੀਆਂ ਹੁੰਦੀਆਂ, ਤਾਂ ਫਿਰ ਸਰਕਾਰਾਂ ਨੂੰ ਮੌਕਾ ਮਿਲ ਜਾਂਦਾ। ਸੋ ਪੰਜਾਬੀਓ, ਸਰਕਾਰਾਂ ਨੂੰ ਮੌਕਾ ਨਾ ਦਿਓ, ਇਕੱਠੇ ਹੋ ਕੇ ਇੱਕ ਆਵਾਜ਼ ਦੇ ਵਿੱਚ ਜਿਹੜਾ ਵਾ ਤੁਸੀਂ ਪੰਜਾਬ ਦੇ ਹੱਕਾਂ ਵਾਸਤੇ ਡਟ ਜਾਓ। ਦੂਸਰੀ ਇੱਕ ਗੱਲ ਕਰਦੇ ਹਾਂ, ਵਿਦੇਸ਼ਾਂ ਦੇ ਵਿੱਚ ਤੜਾ ਤੜ ਜਾਣਾ। ਬਹੁਤ ਸਾਰੀਆਂ ਜਲੰਧਰ ਜ਼ਿਲ੍ਹੇ ਦੀਆਂ, ਦੁਆਬੇ ਦੀਆਂ ਬੀਬੀਆਂ ਚਲੀਆਂ ਜਾਂਦੀਆਂ ਨੇ ਇੱਥੋਂ ਅਰਬ ਕੰਟਰੀਆਂ ਦੇ ਵਿੱਚ, ਤੇ ਉੱਥੇ ਜਾ ਕੇ ਉਹਨਾਂ ਦਾ ਬਹੁਤ ਸਾਰਾ ਸ਼ੋਸ਼ਣ ਹੁੰਦਾ ਵਾ। ਤੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਾਫੀ ਨੌਜਵਾਨ ਲੜਕੇ ਲੜਕੀਆਂ ਵਾਪਸ ਮੰਗਵਾਈਆਂ ਨੇ ਦਖਲਅੰਦਾਜ਼ੀ ਕਰਕੇ। ਤੇ ਉਹਨਾਂ ਨੇ ਅੱਜ ਕਿਹਾ ਕਿ ਗੁਲਾਮੀ ਕਰਨ ਨਾਲੋਂ ਤਾਂ ਇੱਥੇ ਜਿਹੜਾ ਮਿਹਨਤ ਕਰ ਲੈਣੀ ਚੰਗੀ ਆ। ਆਪਣੇ ਨੌਜਵਾਨ ਲੜਕੇ ਲੜਕੀਆਂ ਦੋਵੇਂ ਹੀ ਮੈਂ ਗਿਣਦਾ ਕਿ ਇੱਥੇ ਮਿਹਨਤ ਕਰਨ ਤੋਂ ਟਾਲਾ ਵੱਢਦੀਆਂ ਨੇ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਹਰ ਇੱਕ ਤਰ੍ਹਾਂ ਦਾ ਕੰਮ ਕਰਦੇ ਨੇ। ਸੋ ਇੱਥੇ ਮਿਹਨਤ ਕਰ ਲੈਣੀ ਚੰਗੀ ਆ। ਗੈਰ ਕਾਨੂੰਨੀ ਤੌਰ ਤੇ ਬਾਹਰ ਜਾਣਾ, ਉੱਥੇ ਉਹਨੂੰ ਜਾ ਕੇ ਅਗਲੇ ਵੇਚ ਦਿੰਦੇ ਨੇ ਨੌਜਵਾਨ ਲੜਕੀਆਂ ਨੂੰ, ਬੁਰੇ ਹਾਲਾਤ ਹੁੰਦੇ ਨੇ।
ਤੇ ਫਿਰ ਆਉਣ ਵਾਸਤੇ ਕਿਰਾਏ ਵੀ ਨਹੀਂ ਹੁੰਦੇ, ਪਾਸਪੋਰਟ ਅਗਲੇ ਰੱਖ ਲੈਂਦੇ ਨੇ। ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਲੰਘਣਾ ਪੈਂਦਾ ਵਾ, ਸਖਤ ਪਹਿਰੇ ਹੇਠ ਰੱਖਦੇ ਨੇ। ਇਹੋ ਜਿਹੇ ਹਾਲਾਤ ਪੈਦਾ ਨਾ ਹੋਣ, ਸੋਚ ਸਮਝ ਕੇ ਬਾਹਰ ਜਾਓ। ਵਿਦੇਸ਼ਾਂ ਦੇ ਵਿੱਚ ਜਾਣਾ ਵਾ, ਪਹਿਲਾਂ ਸਾਰੀ ਪਹੁੰਚਣ ਕਰੋ, ਫਿਰ ਜਾਓ। ਐਵੇਂ ਏਜੰਟਾਂ ਦੇ ਆਖੇ ਲਾ ਕੇ ਜਾਂ ਕਿਸੇ ਦੇ ਕਹੇ ਕਵਾਏ ਦਵਾ ਦਵ ਬਾਹਰ ਜਾਣ ਦੀ ਨਾ ਸੋਚੋ। ਜੇ ਕਿਸੇ ਨੇ ਕੁਝ ਕਰਨਾ ਵਾ, ਕੰਮ ਧੰਦੇ ਕਰਨੇ ਨੇ, ਤੇ ਇੱਥੇ ਵੀ ਬਹੁਤ ਕੁਛ ਕੀਤਾ ਜਾ ਸਕਦਾ, ਹੋ ਸਕਦਾ, ਲੋਕ ਕਰ ਰਹੇ ਨੇ। ਇੱਕ ਪੰਜਾਬ ਦੇ ਵਿੱਚ ਹੁਣ ਮੈਂ ਬੜੀ ਵੱਡੀ ਤਬਦੀਲੀ ਵੀ ਦੇਖੀ ਆ। ਆਹ ਹੁਣ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਲੰਘੀਦਾ ਸੀ ਤੇ ਇੱਕੋ ਹੀ ਲਿਖਿਆ ਹੁੰਦਾ ਸੀ ਆ, ਦਿੱਲੀ ਵਾਲੀ ਜੀ ਦਾਣੇਦਾਰ ਸਕੰਜਵੀ। ਇਸ ਵਾਰ ਪੰਜਾਬੀਆਂ ਨੇ ਇੱਕ ਨਵੀਂ ਕਰਵਟ ਲਈ ਆ। ਥਾਂ ਥਾਂ ਤੇ ਖਾਸ ਕਰਕੇ ਇੱਕ ਬਹੁਤ ਸਾਰੇ ਨੌਜਵਾਨ ਵੀ ਬੈਠੇ ਨੇ, ਸ਼ਰਦਾਈ ਦੀਆਂ ਦੁਕਾਨਾਂ ਲਾ ਕੇ ਬੈਠੇ ਨੇ ਸੜਕਾਂ ਦੇ ਕੰਢਿਆਂ ਤੇ। ਨਾ ਤਾਂ ਕਿਰਾਇਆ ਪੈਣ ਦੀ ਲੋੜ ਆ, ਨਾ ਕੋਈ ਬਿਜਲੀ ਬਾਲਣ ਦੀ ਲੋੜ ਆ, ਰਗੜ ਕੇ ਪਹੁੰਚਾਈ ਜਾਂਦੇ ਨੇ। ਤੇ ਦੂਸਰੀ ਗੱਲ ਆ ਵੀ ਉਹਦੇ ਨਾਲ ਸਿਹਤ ਚੰਗੀ ਰਹਿੰਦੀ ਆ। ਨਾਲੇ ਤਾਂ ਪੰਜਾਬੀਆਂ ਦੀ ਸਿਹਤ ਬਚੂ ਤੇ ਨਾਲੇ ਇਹਨਾਂ ਵਿਚਾਰਿਆਂ ਨੂੰ ਰੁਜ਼ਗਾਰ ਮਿਲ ਜੂ। ਆਹ ਸਕੰਜਵੀ ਵੀ ਜਿਹੜੀ ਦਿੱਲੀ ਵਾਲੀ ਆ, ਉਹਦੇ ਨਾਲੋਂ ਜਿਹੜੀ ਆਪਾਂ ਪੰਜਾਬ ਦੀ ਸਕੰਜਵੀ ਬਣਾ ਕੇ ਪੀਂਦੇ ਸੀ, 100 ਗੁਣਾ ਚੰਗੀ ਆ। ਆਹ ਬੋਤਲ ਬੰਦ ਆਪਾਂ ਠੰਡੇ ਪੀਂਦੇ ਆ, ਦੂਜੇ ਪੀਂਦੇ ਆ ਜੂਸ ਵਗੈਰਾ, ਉਹਨਾਂ ਨਾਲੋਂ ਜਿਹੜੀ ਸਕੰਜਵੀ ਤੇ ਜੇ ਕਿਤੇ ਲੱਸੀ ਮਿਲ ਜੇ। ਆਹ ਹੁਣ ਜਾਈਦਾ ਵਾ ਵੇਰਕਾ ਦੀਆਂ ਦੁਕਾਨਾਂ ਤੇ, ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਵੇਰਕਾ ਦੀ ਲੱਸੀ ਲੋਕ ਲੈ ਰਹੇ ਨੇ, ਪੀ ਰਹੇ ਨੇ। 10 ਰੁਪਏ ਦਾ ਪੈਕਟ ਆ ਜਾਂਦਾ ਇੱਕ ਛੋਟਾ ਜਿਹਾ, ਨੂਣ ਵਾਲਾ ਵੀ ਆ ਤੇ ਖੰਡ ਵਾਲਾ ਵੀ ਆ। 30 ਰੁਪਏ ਦਾ ਇੱਕ ਪੈਕਟ ਆ ਜਾਂਦਾ, ਕਾਫੀ ਵੱਡਾ ਵਾ, ਉਹ ਫਿੱਕਾ ਹੁੰਦਾ, ਉਹਦੇ ਵਿੱਚ ਮਰਜ਼ੀ ਲੂਣ ਪਾ ਲਓ, ਮਰਜ਼ੀ ਆ ਖੰਡ ਪਾ ਲਓ, ਆਪਦੀ ਮਰਜ਼ੀ ਦੇ ਮੁਤਾਬਕ। ਤੇ ਬੜੀ ਭੀੜ ਲੱਗੀ ਹੁੰਦੀ, ਬੜੇ ਲੋਕ ਪੀਂਦੇ ਨੇ। ਇਹ ਜਿਹੜੀ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਤਬਦੀਲੀ ਆ ਰਹੀ ਆ ਆਪਣੀ ਸਿਹਤ ਨੂੰ ਲੈ ਕੇ ਜਾਂ ਖਾਣ ਪੀਣ ਨੂੰ ਲੈ ਕੇ, ਮੈਂ ਕਹਿੰਦਾ ਇਹ ਹਾਂ ਪੱਕੀ ਤਬਦੀਲੀ ਆ। ਇਹ ਤਬਦੀਲੀ ਜਿਹੜੀ ਆ ਅੱਗੇ ਵਧਣੀ ਚਾਹੀਦੀ ਆ, ਤਾਂ ਕਿ ਪੰਜਾਬੀ ਜਿਹੜੇ ਪਹਿਲਾਂ ਜਿਸ ਤਰ੍ਹਾਂ ਸਿਹਤਮੰਦ ਹੁੰਦੇ ਸੀ ਉਸ ਤਰ੍ਹਾਂ ਸਿਹਤਮੰਦ ਹੋਣ ਤੇ ਜ਼ਰੂਰ ਆਪਣੀ ਜਿਹੜੀ ਜੀਵਨ ਸ਼ੈਲੀ ਆ ਉਹ ਬਦਲਣੀ ਪਏਗੀ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।